Overthinking is over now. ਕਿਵੇਂ? ਕਿਉਂਕਿ ਅੱਜ ਆਪਾਂ ਗੱਲ ਹੀ overthinking ਤੇ ਕਰਨੀ ਆ ਤੇ overthinking ਹੁੰਦੀ ਕਿਉਂ ਆ, ਇਹਦੇ ਕਾਰਨ ਪਹਿਲਾਂ ਜਾਣਾਂਗੇ, ਫਿਰ ਆਪਾਂ ਇਹਦੇ ਹੱਲ ਵੱਲ ਵਧਾਂਗੇ ਕਿ ਸਾਨੂੰ ਕਿਹਨਾਂ ਕਾਰਨਾਂ ਕਰਕੇ overthinking ਜਿਹੜੀ ਹੁੰਦੀ ਆ, overthinking ਕੀ ਹੁੰਦੀ ਆ ਤੇ ਆਪਾਂ ਇਹਦੇ ਤੋਂ ਬਚਣਾ ਕਿਵੇਂ ਆ। ਸੋ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਕਾਰਨ। overthinking ਮਤਲਬ ਵਧੇਰੇ ਸੋਚਣਾ, ਕਿ ਅਸੀਂ ਬੈਠੇ ਰਹਿੰਦੇ ਹਾਂ, ਸੋਚੀ ਜਾਂਦੇ ਹਾਂ, ਸੋਚੀ ਜਾਂਦੇ ਹਾਂ। ਸੋ ਸਾਡੇ ਸੋਚਣ ਦਾ ਕਾਰਨ ਕੀ ਹੁੰਦਾ ਆ? ਸਿੱਧਾ ਸਿੱਧਾ ਕਾਰਨ ਹੁੰਦਾ ਆ ਸਾਨੂੰ ਸਹੀ ਜਾਣਕਾਰੀ ਦੀ ਘਾਟ ਹੋਣਾ। ਮਤਲਬ ਸਾਨੂੰ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਬਾਹਲਾ ਤੇ ਅਸੀਂ ਫਿਰ ਉਹਨਾਂ ਬਾਰੇ ਸੋਚਦੇ ਰਹਿੰਦੇ ਹਾਂ। ਇਹ ਤਾਂ ਸਭ ਤੋਂ ਪਹਿਲਾ ਕਾਰਨ ਆ। ਇਹਦੇ ਨਾਲ ਹੀ ਹੋਰ ਕਾਰਨ ਵੀ ਹੁੰਦੇ ਆ, ਜਿਵੇਂ ਤੁਹਾਡੀ ਸਰੀਰਕ ਕਮਜ਼ੋਰੀ, ਮਾਨਸਿਕ ਕਮਜ਼ੋਰੀ, ਸਰੀਰ ਦੇ ਵਿੱਚ ਪੋਸ਼ਣ ਦੀ ਘਾਟ, ਹੈ ਨਾ, ਉਹ ਵੀ ਹੁੰਦਾ ਆ। ਪਰ ਜ਼ਿਆਦਾ ਵੱਡਾ ਕਾਰਨ ਮੇਰੇ ਹਿਸਾਬ ਨਾਲ ਇਹੀ ਹੁੰਦਾ ਆ ਕਿ ਸਾਨੂੰ ਜਾਣਕਾਰੀ ਨਹੀਂ ਹੁੰਦੀ ਬਹੁਤ ਸਾਰੀਆਂ ਚੀਜ਼ਾਂ ਦੀ ਜਿਨ੍ਹਾਂ ਬਾਰੇ ਅਸੀਂ ਸੋਚਦੇ ਰਹਿੰਦੇ ਹਾਂ, ਚਾਹੇ ਉਹ ਰਿਸ਼ਤੇ ਹੋਣ, ਚਾਹੇ ਉਹ ਕੰਮਕਾਜੀ ਹੋਵੇ, ਜਾਂ ਸਾਨੂੰ ਪੜ੍ਹਾਈ ਦੇ ਮਾਮਲੇ 'ਚ, ਜਾਂ ਫਿਰ ਘਰ ਦੇ ਕੰਮਾਂ ਕਾਰਾਂ ਪ੍ਰਤੀ ਸਾਨੂੰ ਜਦੋਂ ਜਾਣਕਾਰੀ ਨਹੀਂ ਹੁੰਦੀ ਨਾ, ਤਾਂ ਫਿਰ ਅਸੀਂ ਆਪਣੇ ਆਪ ਨੂੰ ਇੱਕ ਵਿਕਟਮ ਬਣਾ ਕੇ, ਇੱਕ ਵਿਚਾਰਾ ਬਣਾ ਕੇ ਸੋਚਦੇ ਰਹਿੰਦੇ ਹਾਂ। ਅਤੇ ਇਹਦੇ ਨਾਲ ਹੀ ਜੁੜਦਾ ਕਾਰਨ ਆ ਕਿ ਸਿੱਖਣ ਦੀ ਆਦਤ ਨਾ ਹੋਣਾ। ਸਾਨੂੰ ਜਦੋਂ ਸਿੱਖਣ ਦੀ ਆਦਤ ਨਹੀਂ ਹੁੰਦੀ ਨਾ, ਅਸੀਂ ਕਹਿੰਦੇ ਹਾਂ ਕਿ ਨਹੀਂ, ਇਹ ਨਹੀਂ ਮੈਂ ਸਿੱਖਣਾ, ਇਹ ਤਾਂ ਮੈਨੂੰ ਆਉਂਦਾ ਆ, ਹੈ ਨਾ। ਉਹ ਵੀ ਕਾਰਨ ਬਣਦਾ ਆ ਕਿਤੇ ਨਾ ਕਿਤੇ ਸਾਡਾ ਫਿਰ overthinking ਦਾ, ਸੋਚੀ ਜਾਣ ਦਾ, ਕਿਉਂਕਿ ਸਾਨੂੰ ਲੱਗਦਾ ਹੁੰਦਾ ਆ ਕਿ ਨਹੀਂ, ਕੀ ਲੋੜ ਆ। ਪਰ ਜਿੰਨਾ ਤੁਸੀਂ ਸਿੱਖਦੇ ਰਹੋਗੇ, ਇਹਦੇ ਵਿੱਚ ਮੈਂ ਇਹ ਐਡ ਕਰਾਂਗੀ ਕਿ ਅਸੀਂ ਸਿੱਖਣਾ ਕਦੋਂ ਬੰਦ ਕਰਦੇ ਹਾਂ? ਜਦੋਂ ਸਾਨੂੰ ਸਿੱਖਣਾ ਬੋਝ ਲੱਗਦਾ, ਸਾਨੂੰ ਲੱਗਦਾ ਕਿ ਇਸ ਚੀਜ਼ ਦੀ ਮੈਨੂੰ ਲੋੜ ਨਹੀਂ, ਮੈਂ ਇਹ ਨਹੀਂ ਸਿੱਖਣੀ, ਹੈ ਨਾ। ਪਰ ਜਦੋਂ ਅਸੀਂ ਸਿੱਖਦੇ ਰਹਿੰਦੇ ਹਾਂ, ਚਾਹੇ ਉਹ ਕੁਝ ਵੀ ਹੋਵੇ, ਉਹ ਸਾਡੇ ਕਿਤੇ ਨਾ ਕਿਤੇ ਜ਼ਿੰਦਗੀ 'ਚ ਇਨਫੋਰਮੇਸ਼ਨ ਜ਼ਰੂਰ ਕੰਮ ਆਉਂਦੀ ਆ। ਤੁਸੀਂ ਜ਼ਰੂਰ ਚੁਣੋ ਆਪਣਾ ਬੌਧਿਕ ਲੈਵਲ, ਆਪਣਾ ਜਿਹੜਾ ਬੌਧਿਕ ਢਾਂਚਾ ਆ ਜੋ ਸਾਨੂੰ ਮਿਲਿਆ ਹੋਇਆ ਸਾਡੇ ਖਿੱਤੇ 'ਚ, ਉਹਦੇ ਬਾਰੇ ਜਾਣਕਾਰੀ ਜ਼ਰੂਰ ਇਕੱਠੀ ਕਰੋ, ਆਪਣੇ ਘਰੇਲੂ ਕੰਮਾਂ ਕਾਰਾਂ ਬਾਰੇ, ਫਿਰ ਆਪਣੇ ਕੰਮ ਕਾਜ ਬਾਰੇ, ਵਪਾਰ ਬਾਰੇ, ਹੈ ਨਾ। ਜੋ ਜੋ ਚੀਜ਼ਾਂ ਤੁਹਾਨੂੰ ਜ਼ਿੰਦਗੀ 'ਚ ਅੱਗੇ ਵਧਣ ਲਾਉਂਦੀਆਂ ਨੇ, ਉਹਨਾਂ ਬਾਰੇ ਜ਼ਰੂਰ ਸਿੱਖਦੇ ਰਹੋ। ਸੋ ਇਹ ਤਾਂ ਸੀ ਨਾਲ ਹੀ ਹੱਲ ਮੈਂ ਤੁਹਾਨੂੰ ਦੇ ਦਿੱਤਾ, ਪਰ ਆਪਾਂ ਹਜੇ ਕਾਰਨਾਂ ਬਾਰੇ ਡਿਸਕਸ ਕਰ ਰਹੇ ਹਾਂ। ਸੋ ਸਿੱਖਣ ਦੀ ਆਦਤ ਨਾ ਹੋਣਾ, ਹੈ ਨਾ। ਪਹਿਲਾ ਸੀਗਾ ਕਿ ਸਹੀ ਜਾਣਕਾਰੀ ਦੀ ਘਾਟ, ਦੂਜਾ ਸਿੱਖਣ ਦੀ ਆਦਤ ਨਾ ਹੋਣਾ। ਹੁਣ ਸਹੀ ਜਾਣਕਾਰੀ ਦੀ ਘਾਟ ਕਿਵੇਂ ਹੁੰਦੀ ਆ, ਆਪਾਂ ਉਦਾਹਰਨ ਦੇ ਤੌਰ 'ਤੇ ਗੱਲ ਕਰਦੇ ਹਾਂ ਕਿ ਜਿਵੇਂ ਮੰਨ ਲਓ ਤੁਸੀਂ ਘਰ ਦਾ ਕੰਮਕਾਰ ਕਰਦੇ ਆ, ਘਰ ਦੇ ਕਿਸੇ ਕੰਮਕਾਰ ਦੇ ਵਿੱਚ ਤੁਹਾਨੂੰ ਕੋਈ ਕਮੀ ਆ, ਮਤਲਬ ਤੁਹਾਨੂੰ ਸਮਝ ਲਓ ਸਬਜ਼ੀ ਹੀ ਨਹੀਂ ਬਣਾਉਣੀ ਆਉਂਦੀ ਜਾਂ ਤੁਹਾਨੂੰ ਰੋਟੀ ਨਹੀਂ ਪਕਾਉਣੀ ਆਉਂਦੀ, ਤੁਸੀਂ ਉਹਨੂੰ ਸਿੱਖਣ ਦੀ ਬਜਾਏ ਓਵਰਥਿੰਕ ਕਰੀ ਜਾਓ ਬੈਠੇ ਕਿ ਨਹੀਂ ਕਿੱਦਾਂ ਹੋਊਗੀ, ਜੇ ਮੈਨੂੰ ਨਹੀਂ ਆਉਂਦਾ ਤਾਂ ਮੇਰੀ ਮਾਂ ਜਾਂ ਮੇਰੀ ਸੱਸ ਮੈਨੂੰ ਕੀ ਕਹੂਗੀ, ਹੈ ਨਾ। ਉਹ overthinking ਦਾ ਕਾਰਨ ਹੁੰਦਾ ਸਾਡੇ ਕਿ ਸਾਨੂੰ ਆਪਣੇ ਆਪ 'ਚ ਘਾਟਾਂ ਹੁੰਦੀਆਂ ਨੇ ਅਤੇ ਫਿਰ ਅਸੀਂ ਬੈਠੇ ਰਹਿੰਦੇ ਹਾਂ, ਸੋਚਦੇ ਰਹਿੰਦੇ ਹਾਂ, ਬਜਾਏ ਇਸ ਦੇ ਕਿ ਅਸੀਂ ਸਿੱਖ ਲਈਏ। ਸੋ ਇਹ ਦੋਨੇ ਕਾਰਨ ਕਿਤੇ ਨਾ ਕਿਤੇ ਕਨੈਕਟ ਕਰਦੇ ਨੇ। ਸੋ ਅਗਲਾ ਕਾਰਨ ਹੁੰਦਾ ਆ ਕਿ ਅਸੀਂ ਬਚਪਨ ਦੇ ਵਿੱਚ ਕੁਝ ਨਾ ਕੁਝ ਦੇਖਿਆ ਹੁੰਦਾ, ਜਿਹਨੂੰ ਬਾਅਦ ਵਿੱਚ ਤੁਸੀਂ ਟਰੋਮਾ ਦਾ ਨਾਂ ਦਿੰਦੇ ਆ, ਪਰ ਉਹ ਡਰਾਮਾ ਜਿਹੜਾ ਬਚਪਨ 'ਚ ਸਾਡੇ ਘਰ ਪਰਿਵਾਰ 'ਚ ਚੱਲਦਾ ਆ ਅਤੇ ਸਾਨੂੰ ਚੰਗੇ ਇਨਸਾਨ ਬਣਨ ਦੀ ਬਜਾਏ ਇੱਕ ਓਵਰਥਿੰਕਰ ਬਣਾਉਂਦਾ ਆ। ਅਸੀਂ ਇਹ ਦੇਖਦੇ ਰਹਿੰਦੇ ਕਿ ਸਾਡੇ ਵੱਡੇ ਕੀ ਕਰ ਰਹੇ ਨੇ ਅਤੇ ਅਸੀਂ ਉਹਨਾਂ ਗੱਲਾਂ 'ਚ ਹੀ ਫਸ ਕੇ ਰਹਿ ਜਾਂਦੇ ਹਾਂ। ਸੋ ਇਹ ਬਹੁਤ ਵੱਡਾ ਰੀਜ਼ਨ ਹੁੰਦਾ ਆ ਕਿ ਸਾਡਾ ਸਹੀ ਪਾਲਣ ਪੋਸ਼ਣ ਨਹੀਂ ਹੋਇਆ ਹੁੰਦਾ, ਤਾਂ ਫਿਰ ਅਸੀਂ ਵੱਡੇ ਹੋ ਕੇ ਬਸ ਸੋਚਦੇ ਹੀ ਰਹਿੰਦੇ ਹਾਂ ਬੈਠੇ, ਕਿਉਂਕਿ ਘਰਦਿਆਂ ਨੇ ਜੇ ਤੁਹਾਨੂੰ ਬਚਪਨ 'ਚ ਹੀ ਕੰਮਕਾਜ 'ਚ ਲਾਇਆ ਹੋਵੇ ਤਾਂ ਕਦੇ ਵੀ ਤੁਸੀਂ overthinking ਨਹੀਂ ਕਰੋਗੇ, ਤੁਸੀਂ ਸਿਰਫ ਕੰਮ ਕਰੋਗੇ। ਸੋ ਅਗਲਾ ਰੀਜ਼ਨ ਹੁੰਦਾ ਆ ਤੁਹਾਡਾ ਆਲਾ ਦੁਆਲਾ ਅਤੇ ਤੁਹਾਡੀ ਜ਼ਿੰਦਗੀ 'ਚ ਸਹੀ ਲੋਕਾਂ ਦਾ ਨਾ ਹੋਣਾ। ਕਈ ਵਾਰ ਹੁੰਦਾ ਆ ਕਿ ਸਾਨੂੰ ਕੋਈ ਇਹੋ ਜਿਹਾ ਮਿਲਿਆ ਹੀ ਨਹੀਂ ਹੁੰਦਾ ਜਿਹੜਾ ਸਾਨੂੰ ਪ੍ਰੋਪਰ ਗਾਈਡ ਕਰ ਸਕੇ, ਸਾਨੂੰ ਦੱਸ ਸਕੇ ਕਿ ਕਿਹੜਾ ਰਾਹ ਕਿੱਧਰ ਜਾਂਦਾ ਆ, ਅਤੇ ਅਸੀਂ ਸਿਰਫ ਇੱਕ ਅਣਜਾਣ ਜਿਹੀ ਜ਼ਿੰਦਗੀ ਜੀ ਰਹੇ ਹੁੰਦੇ ਜਿਹਦੇ ਵਿੱਚ ਸਾਨੂੰ ਕੁਝ ਨਹੀਂ ਪਤਾ ਹੁੰਦਾ। ਫਿਰ ਅਚਾਨਕ ਅਸੀਂ ਖੋਜ ਕਰਨੀ ਸ਼ੁਰੂ ਕਰਦੇ ਹਾਂ ਅਤੇ ਸਾਨੂੰ ਪਤਾ ਲੱਗਦਾ ਕਿ ਨਹੀਂ, ਦੁਨੀਆ ਤਾਂ ਕਿਤੇ ਹੋਰ ਵਸਦੀ ਆ, ਹੈ ਨਾ। ਸੋ ਇਹ ਵੀ ਕਾਰਨ ਹੁੰਦਾ ਆ overthinking ਦਾ ਕਿ ਸਾਡੇ ਕੋਲ ਸੋਰਸਸ ਨਹੀਂ ਹੁੰਦੇ ਹੈਗੇ ਕੁਝ ਵੀ ਨਵਾਂ ਜਿਹੜਾ ਆ ਉਹ ਖੋਜਣ ਦੇ, ਜਾਂ ਕਹਿ ਲਓ ਸੋਰਸਸ ਤਾਂ ਹੁੰਦੇ ਆ ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਕਿਵੇਂ ਲੱਭਣੇ ਨੇ, ਕਿੱਥੋਂ ਖੋਜਣੇ ਨੇ, ਕਿਉਂਕਿ ਸਾਨੂੰ ਗਾਈਡੈਂਸ ਨਹੀਂ ਮਿਲੀ ਹੁੰਦੀ ਆਪਣੇ ਆਲੇ ਦੁਆਲਿਓਂ। ਸੋ overthinking ਦੇ ਬਹੁਤ ਸਾਰੇ ਕਾਰਨ ਹੋਰ ਵੀ ਹੋ ਸਕਦੇ ਆ। ਇਹ ਜਿਹੜੇ ਆ ਪਹਿਲੇ ਪਹਿਲੇ ਕਾਰਨ ਆ ਕਿ ਇਹਨਾਂ ਕਾਰਨਾਂ ਕਰਕੇ ਹੀ overthinking ਹੁੰਦੀ ਆ। ਬਾਕੀ ਮਾਨਸਿਕ ਕਮਜ਼ੋਰੀ ਤਾਂ ਹੁੰਦੀ ਹੀ ਹੁੰਦੀ ਆ। ਕਈ ਵਾਰ ਤੁਹਾਡੇ ਖੁਰਾਕ 'ਚ ਕਮੀ ਹੁੰਦੀ ਆ ਅਤੇ ਤੁਸੀਂ ਵਧੀਆ ਨਹੀਂ ਸੋਚ ਪਾਉਂਦੇ, ਤੁਹਾਨੂੰ ਖੁਰਾਕ ਨਹੀਂ ਚੰਗੀ ਮਿਲ ਰਹੀ ਹੁੰਦੀ, ਜਾਂ ਤੁਸੀਂ ਖਾ ਪੀ ਨਹੀਂ ਵਧੀਆ ਰਹੇ ਹੁੰਦੇ, ਹੈ ਨਾ। ਸੋ ਜਾਂ ਤੁਸੀਂ ਜਿਹੜੀ ਵੀ ਖੁਰਾਕ ਲੈਂਦੇ ਆ ਉਹਦੇ ਵਿੱਚ ਵੀ ਮੈਮਰੀਜ਼ ਹੁੰਦੀਆਂ ਆ, ਉਹਦੇ ਵਿੱਚ ਵੀ ਯਾਦਾਸ਼ਤ ਹੁੰਦੀ। ਹੁਣ ਤੁਸੀਂ ਪਾਣੀ ਵੀ ਪੀਂਦੇ ਆ, ਉਹਦੇ ਵਿੱਚ ਵੀ ਯਾਦਾਸ਼ਤ ਹੁੰਦੀ ਆ, ਕਿਹੋ ਜਿਹੇ ਵਿਚਾਰ ਤੁਹਾਨੂੰ ਆਲੇ ਦੁਆਲਿਓਂ ਮਿਲ ਰਹੇ ਨੇ। ਇਹ ਸਾਰਾ ਕਾਰਨ ਹੁੰਦਾ ਮਾਨਸਿਕ ਕਮਜ਼ੋਰੀ ਦਾ, ਜਿਹੜਾ ਫਿਰ ਕਾਰਨ ਬਣਦਾ ਆ overthinking ਦਾ। ਸੋ ਅੱਜ ਆਪਾਂ overthinking ਨੂੰ ਓਵਰ ਕਰਨਾ ਆ। ਤੁਸੀਂ ਸੋਚੋ ਜ਼ਰੂਰ, ਸੋਚਣਾ ਕੋਈ ਮਾੜੀ ਗੱਲ ਨਹੀਂ, ਸੋਚਣਾ ਤਾਂ ਬਹੁਤ ਵਧੀਆ ਗੱਲ ਆ ਕਿ ਤੁਸੀਂ ਬੈਠੇ ਸੋਚ ਰਹੇ ਆ, ਮਤਲਬ ਤੁਹਾਡੇ ਅੰਦਰ ਕੋਈ ਕਣ ਹੈਗਾ ਆ, ਤੁਹਾਡੇ 'ਚ ਸੋਚਣ ਸ਼ਕਤੀ ਹੈਗੀ ਆ।
ਹੁਣ ਬਦਲਣਾ ਕੀ ਆ? ਸੋਚਣ ਦਾ ਕੰਟੈਂਟ। ਤੁਸੀਂ ਸੋਚਦੇ ਕੀ ਆ? ਆਪਣਾ ਨਜ਼ਰੀਆ ਬਦਲਣਾ, ਆਪਣੇ ਵਿਚਾਰ ਬਦਲਣੇ ਨੇ। ਜ਼ਰੂਰ ਬੈਠੋ, ਇੱਕ ਇੱਕ ਘੰਟਾ ਬੈਠੇ ਸੋਚਦੇ ਰਹੋ, ਪਰ ਤੁਹਾਡਾ ਬ੍ਰੇਨ ਜਿਹੜਾ ਆ ਉਹ ਚੀਜ਼ਾਂ ਸੋਚੇ ਜਿਨ੍ਹਾਂ ਨਾਲ ਤੁਹਾਡੀ ਜ਼ਿੰਦਗੀ ਹਸੀਨ ਬਣਨੀ ਆ। ਮਤਲਬ ਪਲੈਨਿੰਗ ਕਰੋ, ਅਗਲੀਆਂ ਗੱਲਾਂ ਕੀ ਹੋਣ ਉਹਨਾਂ ਦਾ ਪਲਾਨ ਬਣਾਓ, ਹੈ ਨਾ। ਸੋ ਤੁਹਾਡੀ ਜ਼ਿੰਦਗੀ ਕਿਵੇਂ ਦੀ ਹੋਵੇ, ਇਮੈਜੀਨੇਸ਼ਨ ਕਰੋ। ਸੋ overthinking ਨੂੰ ਤੁਸੀਂ ਇਮੈਜੀਨੇਸ਼ਨ ਵੀ ਕਹਿ ਸਕਦੇ ਆ, ਕਿਉਂਕਿ overthinking ਇਹੀ ਆ ਕਿ ਤੁਸੀਂ ਬੈਠੇ ਆ, ਸੋਚੀ ਜਾ ਰਹੇ ਆ। ਹਾਂ, ਇੱਕ ਹੋਰ ਬਹੁਤ ਵੱਡਾ ਕਾਰਨ ਜਿਹੜਾ ਮੈਂ ਭੁੱਲ ਗਈ overthinking ਦਾ, ਕਿ ਤੁਸੀਂ ਜਦੋਂ ਰਿਸ਼ਤਿਆਂ ਦੇ ਜਾਲ 'ਚ ਫਸਦੇ ਆ ਨਾ, ਤਾਂ ਤੁਸੀਂ ਇਹ ਸੋਚਦੇ ਰਹਿੰਦੇ ਆ ਬੈਠੇ ਕਿ ਕੌਣ ਮੇਰੇ ਬਾਰੇ ਕੀ ਸੋਚਦਾ ਆ, ਜਦ ਕਿ ਇਹ ਤੁਹਾਡਾ ਕੰਮ ਨਹੀਂ ਆ। ਤੁਹਾਡਾ ਕੰਮ ਆ ਆਪਣੇ ਕੰਮ ਕਰਨਾ। ਸੋ ਕੌਣ ਕੀ ਸੋਚਦਾ ਆ, ਜੇ ਤੁਹਾਡੇ ਬਾਰੇ ਅਗਲਾ ਸੋਚਦਾ ਆ ਜਾਂ ਕੁਝ ਕਹਿੰਦਾ ਆ, ਮਤਲਬ ਉਹ ਵੀ ਓਵਰ ਥਿੰਕਰ ਆ, ਉਹਨੂੰ ਵੀ ਆਪਣਾ ਕੋਈ ਕੰਮ ਨਹੀਂ, ਉਹ ਤੁਹਾਡੇ ਬਾਰੇ ਸੋਚੀ ਜਾਂਦਾ ਆ, ਹੈ ਨਾ। ਸੋ ਇਹ ਤਾਂ ਤੁਹਾਨੂੰ ਸੋਚਣ ਦੀ ਲੋੜ ਹੀ ਨਹੀਂ ਹੈਗੀ ਕਿ ਕੌਣ ਕੀ ਸੋਚਦਾ ਆ, ਜਦ ਕਿ ਅਕਸਰ ਅਸੀਂ ਕੋਈ ਵੀ ਸਟੈਪ ਲੈਣ ਦੀ ਬਜਾਏ ਇਹ ਸੋਚਦੇ ਰਹਿੰਦੇ ਆ ਕਿ ਕੌਣ ਕੀ ਤੇ ਦੁਨੀਆ ਕਿੱਥੇ ਆ, ਹੈ ਨਾ। ਸੋ ਅਸੀਂ ਕੀ ਕਰਨਾ ਹੁੰਦਾ ਆ, ਸਿਰਫ ਤੇ ਸਿਰਫ ਜੋ ਤੁਹਾਡੇ ਵੱਸ 'ਚ ਆ, ਜੋ ਤੁਸੀਂ ਸਿੱਖਿਆ ਆ, ਉਸ ਰਾਹ 'ਤੇ ਤੁਰਦੇ ਰਹਿਣਾ ਹੁੰਦਾ ਆ ਤੇ ਆਪਣੇ ਕੰਮ ਕਰਦੇ ਰਹਿਣਾ ਹੁੰਦਾ ਆ। ਤੇ ਜੇ ਤੁਹਾਨੂੰ ਸੋਚਣ ਦਾ ਬਹੁਤ ਸ਼ੌਂਕ ਆ ਤਾਂ ਤੁਸੀਂ ਬੈਠੋ ਰੋਜ਼ ਆਪਣੇ ਆਪ ਨਾਲ ਇੱਕ ਘੰਟਾ ਤੇ ਸੋਚਦੇ ਰਹੋ, ਇਮੈਜੀਨੇਸ਼ਨ ਕਰਦੇ ਰਹੋ, ਆਪਣੇ ਆਪ ਨੂੰ ਉਹਨਾਂ ਖਿਆਲਾਂ 'ਚ ਲੈ ਕੇ ਜਾਓ ਜਿੱਥੇ ਤੁਸੀਂ ਆਪਣੇ ਆਪ ਨੂੰ ਦੇਖਣਾ ਚਾਹੁੰਦੇ ਆ ਜਾਂ ਜਿੱਥੇ ਤੁਸੀਂ ਦੂਜਿਆਂ ਨੂੰ ਦੇਖਦੇ ਆ ਕਿ ਇਹ ਇਵੇਂ ਦੇ ਨੇ, ਇਹਨਾਂ ਦੇ ਕੋਲ ਇਹ ਆ, ਮੇਰੇ ਕੋਲ ਇਹ ਨਹੀਂ ਹੈਗਾ। ਇਹ ਨਾ ਸੋਚੋ, ਇਹ ਸੋਚੋ ਕਿ ਉਹ ਕਿਵੇਂ ਦੇ ਨੇ, ਉਹਨਾਂ 'ਚੋਂ ਪੋਜ਼ੀਟਿਵ ਪੁਆਇੰਟ ਕੱਢੋ ਤੇ ਆਪਣੇ ਆਪ ਨੂੰ ਇਮੈਜਿਨ ਕਰੋ ਕਿ ਮੈਂ ਕਿਵੇਂ ਦੀ ਲੱਗਣਾ ਚਾਹੁੰਦੀ ਹਾਂ, ਮੇਰਾ ਫਿਊਚਰ ਕੀ ਹੋਵੇ। ਫਿਊਚਰ ਦੀ ਬਹੁਤ ਚਿੰਤਾ ਹੁੰਦੀ ਨਾ ਤੁਹਾਨੂੰ, ਸੋ ਇਮੈਜਿਨ ਕਰਦੇ ਰਹੋ, ਇਮੈਜੀਨੇਸ਼ਨ ਜਿਹਨੂੰ ਕਹਿੰਦੇ ਆ ਖਿਆਲੀ ਪੁਲਾਓ ਪਕਾਉਣਾ, ਹੈ ਨਾ। ਸੋ ਅਗਲਾ ਪ੍ਰੈਕਟੀਕਲ ਜਿਹੜਾ ਹੱਲ ਆ ਉਹ ਇਹ ਆ ਕਿ ਵਾਚੋ ਆਪਣੇ ਆਪ ਨੂੰ। ਜਦੋਂ ਤੁਸੀਂ overthinking ਕਰਦੇ ਹੁੰਦੇ ਨਾ, ਤੁਸੀਂ ਬੈਠੇ ਹੁੰਦੇ ਆ, ਤੁਹਾਡੇ ਖਿਆਲ ਕਿਤੇ ਨਾ ਕਿਤੇ ਪਹੁੰਚੇ ਹੁੰਦੇ ਆ। ਸੋ ਉਹਨਾਂ ਖਿਆਲਾਂ ਨੂੰ ਤੁਸੀਂ ਧਿਆਨ ਦੇਣਾ ਆ। ਉਹ ਖਿਆਲ ਵੱਖਰੇ ਨੇ, ਤੁਸੀਂ ਵੱਖਰੇ ਆ। ਇਹ ਕਦੇ ਬਹਿ ਕੇ ਪ੍ਰੈਕਟਿਸ ਕਰਿਓ ਕਿ ਜਦੋਂ ਖਿਆਲ ਚੱਲ ਰਹੇ ਹੁੰਦੇ ਆ, ਤੁਸੀਂ ਕਹੋਗੇ ਕਿ ਇੱਦਾਂ ਮੁੜ ਨਹੀਂ ਹੁੰਦਾ, ਜਦੋਂ ਖਿਆਲ ਜਿਹੜੇ ਆ ਉਹ ਚੱਲ ਰਹੇ ਆ ਤਾਂ ਅਸੀਂ ਕਿਤੇ ਦੀ ਕਿਤੇ ਪਹੁੰਚ ਜਾਂਦੇ ਆ। ਠੀਕ ਆ, ਪਹਿਲਾਂ ਪਹਿਲਾਂ ਤੁਹਾਡੇ ਤੋਂ ਨਹੀਂ ਮੁੜਿਆ ਜਾਊਗਾ, ਪਰ ਕਦੇ ਨਾ ਕਦੇ ਤਾਂ ਤੁਹਾਡੀ ਸੁਰਤ ਟੁੱਟਦੀ ਆ ਨਾ, ਤੁਸੀਂ overthinking ਤੋਂ ਬਾਹਰ ਆਉਂਦੇ ਆ। ਜਦੋਂ ਵੀ overthinking ਤੋਂ ਕਰਦੇ ਕਰਦੇ ਤੁਸੀਂ ਲੜੀ ਟੁੱਟੇ ਤਾਂ ਉਦੋਂ ਧਿਆਨ ਦਿਓ ਕਿ ਹੁਣੇ ਮੈਂ ਕੀ ਸੋਚਦਾ ਹਟਿਆ ਹਾਂ ਜਾਂ ਮੈਂ ਕੀ ਸੋਚਦੀ ਸੀ। ਫਿਰ ਉਹਦੇ ਵਿੱਚੋਂ ਚੰਗੀਆਂ ਗੱਲਾਂ ਚੁਣੋ ਤੇ ਬਾਕੀ ਦੀਆਂ ਗੱਲਾਂ ਨੂੰ ਇਹ ਕਹਿ ਕੇ ਕੱਟ ਦਿਓ ਆਪਣੇ ਦਿਮਾਗ 'ਚੋਂ ਕਿ ਇਹਨਾਂ ਦਾ ਫਾਇਦਾ ਕੋਈ ਨਹੀਂ ਆ। ਹੌਲੀ ਹੌਲੀ ਇਹ ਪ੍ਰੈਕਟਿਸ ਕਰੋ। ਫਿਰ ਥੋੜ੍ਹੇ ਚਿਰ ਬਾਅਦ ਜਦੋਂ ਤੁਸੀਂ ਇਸ ਪ੍ਰੈਕਟਿਸ 'ਚ ਪੱਕੇ ਹੋ ਜਾਓ, ਪਰਪੱਕ ਹੋ ਜਾਓ, ਤਾਂ ਫਿਰ ਤੁਸੀਂ ਲਿਖਣਾ ਸ਼ੁਰੂ ਕਰੋ ਕਿ ਅੱਜ ਮੈਂ ਬੈਠੀ ਸੀ ਇੱਕ ਘੰਟਾ ਆਪਣੇ ਆਪ ਨਾਲ, ਆਹ ਖਿਆਲ ਮੇਰੇ ਅੰਦਰ ਆਏ, ਇਹਨਾਂ ਦੇ ਵਿੱਚੋਂ ਆਹ ਖਿਆਲ ਚੰਗੇ ਸੀ, ਉਹ ਮੈਂ ਲਿਖੇ। ਸੋ ਜਦੋਂ ਤੁਹਾਨੂੰ ਲਿਖਣ ਦੀ ਆਦਤ ਪੈ ਗਈ, ਤੁਸੀਂ ਆਪਣੇ ਖਿਆਲਾਂ ਨੂੰ ਕੰਟਰੋਲ ਕਰਨਾ ਸ਼ੁਰੂ ਕਰਤਾ, ਮਤਲਬ ਤੁਸੀਂ ਆਪਣੇ ਮਨ ਨੂੰ ਕੰਟਰੋਲ ਕਰਨਾ ਸ਼ੁਰੂ ਕਰਤਾ। ਜਦੋਂ ਮਨ ਕੰਟਰੋਲ ਹੋ ਗਿਆ ਨਾ, overthinking ਆਪਣੇ ਆਪ ਜਾਂਦੀ ਲੱਗਣੀ ਆ, overthinking ਓਵਰ ਹੋ ਜਾਣੀ ਆ। ਸੋ ਇਹ ਇੱਕੋ ਹੀ ਇੱਕ ਪ੍ਰੈਕਟਿਸ ਜੇ ਤੁਸੀਂ ਕਰ ਲਈ ਕਿ ਆਪਣੇ ਆਪ ਨਾਲ ਬੈਠੇ ਆ ਤੇ ਧਿਆਨ ਦਿੱਤਾ ਆ ਕਿ ਕੀ ਸੋਚਦੇ ਆ ਤੇ ਫਿਰ ਉਹਨੂੰ ਲਿਖਿਆ ਆ, ਤਾਂ ਕਦੇ ਵੀ ਤੁਹਾਨੂੰ overthinking ਨਹੀਂ ਹੋਊਗੀ। ਬਾਕੀ ਜਿਹੜੇ ਕਾਰਨ ਮੈਂ ਪਹਿਲਾਂ ਦੱਸੇ ਸੀ, ਉਹਨਾਂ ਦੇ ਵਿੱਚ ਵੀ ਹੱਲ ਲੁਕੇ ਹੋਏ ਨੇ ਕਿ ਸਹੀ ਜਾਣਕਾਰੀ ਜੇ ਤੁਹਾਨੂੰ ਨਹੀਂ ਹੈਗੀ ਤਾਂ ਪਹਿਲਾਂ ਉਹ ਲਓ। ਕਿਸੇ ਵੀ ਵਿਸ਼ੇ ਤੇ ਜੇ ਤੁਸੀਂ ਸਿਰ ਸੁੱਟ ਕੇ ਬੈਠੇ ਆ ਨਾ, ਤਾਂ ਤੁਸੀਂ ਪਹਿਲਾਂ ਇਹ ਲੱਭੋ ਜਾ ਕੇ ਕਿ ਇਹਦਾ ਕੋਈ ਹੱਲ ਵੀ ਹੋਣਾ ਆ ਦੁਨੀਆ 'ਚ, ਮੈਂ ਉਹ ਲੱਭਾਂ, ਤੇ ਫਿਰ ਉਹ overthinking ਆਪੇ ਨਹੀਂ ਹੋਊਗੀ। ਹੁਣ ਮੰਨ ਲਓ ਤੁਸੀਂ ਕੱਪੜੇ ਸਿਉਂਦੇ ਆ ਤੇ ਤੁਹਾਨੂੰ ਕਮੀਜ਼ ਨਹੀਂ ਕੱਟਣੀ ਆਉਂਦੀ, ਹੈ ਨਾ, ਜਾਂ ਸਟਿਚਿੰਗ ਆਉਂਦੀ ਨਹੀਂ ਹੈਗੀ, ਫਿਰ ਤੁਸੀਂ ਸੋਚੀ ਜਾਓਗੇ ਬੈਠੇ ਕਿ ਕਿਵੇਂ ਕਰਾਂ, ਕਿਵੇਂ ਕਰਾਂ, ਜਾਂ ਤੁਸੀਂ ਕੁਝ ਨਾ ਕੁਝ YouTube 'ਤੇ ਲਾ ਕੇ ਜਾਂ ਕਿਸੇ ਕੋਲ ਜਾ ਕੇ ਕੁਝ ਸਿੱਖ ਲਓਗੇ ਤੇ ਨੈਕਸਟ ਟਾਈਮ ਫਿਰ ਉਹਦੇ ਲਈ ਸੋਚੋਗੇ ਥੋੜ੍ਹਾ, ਉਹ ਤਾਂ ਤੁਹਾਨੂੰ ਆਉਂਦਾ ਹੀ ਹੋਊਗਾ ਤੇ ਤੁਸੀਂ ਫਟਾਫਟ ਕਰ ਦੋਗੇ, ਤੇ ਉੱਥੇ ਹੀ ਖਤਮ ਹੋ ਗਈ overthinking. ਸੋ ਜਿਹੜੀ ਰਿਸ਼ਤਿਆਂ ਦੀ overthinking ਆ, ਉਹਦੇ ਲਈ ਵੀ ਕੰਮ ਜ਼ਰੂਰੀ ਆ। ਜਦੋਂ ਤੁਸੀਂ ਆਪਣੇ ਕੰਮ 'ਚ ਬਿਹਤਰ ਹੁੰਦੇ ਜਾਓਗੇ ਤੇ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਕਿ ਕੌਣ ਕੀ ਕਹਿੰਦਾ ਆ, ਸਭ ਨੇ ਤੁਹਾਡੇ ਬਾਰੇ ਵਧੀਆ ਹੀ ਕਹਿਣਾ ਆ। ਲੋੜ ਸਿਰਫ ਇੰਨੀ ਹੁੰਦੀ ਆ ਕਿ ਤੁਸੀਂ ਬਿਹਤਰ ਤੋਂ ਬਿਹਤਰ ਹੁੰਦੇ ਜਾਣਾ ਆ। ਜਦੋਂ ਤੁਸੀਂ ਬਿਹਤਰ ਹੋ ਗਏ ਤਾਂ ਤੁਹਾਡੀ ਦੁਨੀਆ ਵੀ ਹੋਰ ਬਿਹਤਰ ਹੋ ਜਾਊਗੀ ਤੇ overthinking ਜਿਹੜੀ ਆ ਉਹ ਓਵਰ ਹੋ ਜਾਊਗੀ। ਧੰਨਵਾਦ।